ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਤਾ ਪ੍ਰਤੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਅਸੀਂ ਤੁਸੀਂ ਸਾਰੇ ਸਰਵਣ ਕਰ ਰਹੇ ਹਾਂ। ਕੱਲ੍ਹ ਤੱਕ ਜੋ ਸਰਵਣ ਕੀਤਾ, ਪੀਰ ਮਖਦੂਮ ਬਹਾਉਦੀਨ ਮਹਾਰਾਜ ਜੀਆਂ ਨੇ ਉਹਦੇ ਮਨ ਦੀ ਭਾਵਨਾ ਪੂਰੀ ਕੀਤੀ। ਅੱਜ ਉਸ ਤੋਂ ਅੱਗੇ ਦਾ ਇਤਿਹਾਸ ਆਪਾਂ ਸਰਵਣ ਕਰੀਏ। ਪਿਆਰ ਔਰ ਸਤਿਕਾਰ ਸਹਿਤ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋ ਆਓ ਜੀ ਅੱਗੇ ਦਾ ਇਤਿਹਾਸ ਸਰਵਣ ਕਰੀਏ। ਕੁਝ ਸਮਾਂ ਪਾ ਕੇ ਸਮਾਂ ਆਇਆ, ਜੋਤ ਨਿਰੰਜਣੀ ਦੇ ਮਨੁੱਖੀ ਚੋਲੇ ਨੂੰ ਛੱਡ ਕੇ ਜੋਤ ਨਿਰੰਜਣੀ ਦੇ ਵਿੱਚ ਸਮਾ ਜਾਣ ਦਾ ਸਮਾਂ। ਤਦੋਂ ਗੁਰੂ ਬਾਬਾ ਸਰੀਂਹ ਥੱਲੇ ਜਾਏ ਬੈਠਾ। ਸਰੀਂਹ ਦਾ ਦਰਖਤ ਸੀ, ਉਹਦੇ ਹੇਠਾਂ ਸਤਿਗੁਰੂ ਜੀ ਜਾ ਕੇ ਵਿਰਾਜਮਾਨ ਹੋ ਜਾਂਦੇ ਆ। ਸਰੀਰ ਸੁੱਕਾ ਖੜਾ ਥਾ, ਸੋ ਹਰਿਆ ਹੋਆ। ਜਿਹੜਾ ਉਹ ਸਰੀਰ ਦਾ ਦਰਖਤ ਸੀ ਉਹ ਸੁੱਕਿਆ ਹੋਇਆ ਸੀ। ਮਹਾਰਾਜ ਜੀ ਉਹਦੇ ਹੇਠਾਂ ਜਾ ਕੇ ਬਿਰਾਜੇ ਬੈਠੇ, ਉਹ ਹਰਾ ਹੋ ਗਿਆ, ਪਾਤ ਫੁੱਲ ਪਏ। ਤਬ ਗੁਰੂ ਅੰਗਦ ਪੈਰੀਂ ਪਿਆ। ਤਬ ਮਾਤਾ ਜੀ ਬੈਰਾਗ ਲੱਗੀ ਕਰਨ। ਤਿਤ ਮਹਿਲ ਸ਼ਬਦ ਹੋਇਆ, ਭਾਈ ਬੰਧ ਪਰਿਵਾਰ ਸਭ ਲੱਗੇ ਰੋਵਣ। ਤਦੋਂ ਰਾਗ ਵਡ ਹੰਸ ਵਿੱਚ ਸ਼ਬਦ ਹੋਇਆ। ਤਬ ਸਭ ਸੰਗਤ ਲੱਗੀ ਸ਼ਬਦ ਗਾਵਣ ਅਲਾਣੀਆਂ ਦਾ।
ਜੋ ਬੜਹੰਸ ਰਾਗ ਦੇ ਵਿੱਚ ਇੱਕ ਸ਼ਬਦ ਆਉਂਦਾ, ਧੰਨ ਸਿਰੰਦਾ ਸੱਚਾ ਪਾਤਸ਼ਾਹੋ, ਇਹ ਸ਼ਬਦ ਉੱਥੇ ਪੜ੍ਹਿਆ ਗਿਆ। ਤਬ ਬਾਬਾ ਬਿਸਮਾਦ ਦੇ ਘਰ ਆਇਆ, ਤਿਤ ਮਹਿਲ ਹੁਕਮ ਹੋਆ, ਰਾਗ ਤੁਖਾਰੀ ਕੀਤਾ। ਬਾਬਾ ਬੋਲਿਆ ਬਾਰਾਂ ਮਾਹਾ, ਬਾਰਾਂ ਮਾਹਾ ਦੋ ਹਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਅੰਦਰ। ਇੱਕ ਬਾਰਾਂ ਮਾਹਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਹੈ, ਜਿਹੜੀ ਕਿ ਰਾਗ ਮਾਝ ਦੇ ਵਿੱਚ ਆਉਂਦੀ ਹੈ। ਹਰ ਸੰਗਰਾਂਦ ਹਰ ਗੁਰੂ ਘਰ ਵਿੱਚ ਉਸ ਦਾ ਪਾਠ ਹੁੰਦਾ ਹੈ। ਇੱਕ ਬਾਰਾਂ ਮਾਹਾ ਤੁਖਾਰੀ ਰਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ। ਬਾਬਾ ਬੋਲਿਆ ਬਾਰਾਂ ਮਾਹਾ ਰਾਤ, ਫਿਰ ਅੰਮ੍ਰਿਤ ਵੇਲਾ ਹੋਇਆ, ਚਲਾਣਾ ਕੇ ਵਕਤ ਜੋ ਬਾਰਾਂ ਮਾਹਾ ਤੁਖਾਰੀ ਵਾਲਾ ਸ਼ਬਦ ਤੂੰ ਸੁਣ ਕਿਰਤ ਕਰਮਾ, ਇਹ ਸ਼ਬਦ ਉੱਥੇ ਪੜ੍ਹਿਆ ਗਿਆ। ਫਿਰ ਤਿਤ ਮਹਿਲ ਜੋ ਸ਼ਬਦ ਹੋਇਆ, ਸੋ ਪੋਥੀ ਗੁਰੂ ਅੰਗਦ ਜੋਗ ਮਿਲੀ। ਤਦੋਂ ਪੁੱਤਰਾਂ ਆਖਿਆ, ਸਾਡਾ ਕਿਆ ਹਾਲ ਹੋਵੇਗਾ? ਮਹਾਰਾਜ ਜੀਆਂ ਦੇ ਪੁੱਤਰਾਂ ਨੇ ਕਿਹਾ। ਤਬ ਗੁਰੂ ਬੋਲਿਆ, ਪੁੱਤਰਾਂ ਜੋਗ ਆਖਿਆ, ਬੇਟਾ ਗੁਰੂ ਕਿਆਂ ਕੁੱਤਿਆਂ ਨੂੰ ਵੀ ਕਮੀ ਨਹੀਂ, ਰੋਟੀਆਂ ਕੱਪੜੇ ਬਹੁਤ ਹੋਵਣਗੇ ਅਤੇ ਗੁਰੂ ਗੁਰੂ ਜਪੋਗੇ ਤਾਂ ਜਨਮ ਸਵਰੇਗਾ। ਵੀ ਜਿਹੜਾ ਕੋਈ ਧਨ ਪਦਾਰਥ ਹੈ ਨਾ, ਉਹ ਤਾਂ ਤੁਹਾਡੇ ਕੋਲ ਵੈਸੇ ਹੀ ਆਉਂਦਾ ਰਹਿਣਾ। ਜੇ ਤੁਸੀਂ ਰੱਬ ਦਾ ਨਾਮ ਜਪੋਗੇ ਤੁਹਾਡਾ ਜਨਮ ਸਫਲਾ ਹੋ ਜਾਵੇਗਾ। ਤੇ ਜਿਹੜਾ ਪਦਾਰਥ ਹੈ ਵੀ ਉਹਦਾ ਨਾਮ ਜਪੇ ਤੋਂ ਬਗੈਰ ਵੀ ਤੁਹਾਡੇ ਕੋਲੇ ਆਉਂਦਾ ਰਹਿਣਾ, ਕਿਉਂਕਿ ਤੁਸੀਂ ਗੁਰੂ ਕੀ ਵੰਸ਼ ਵੰਸ਼ ਹੋ। ਪਾਤਸ਼ਾਹ ਨੇ ਕਿਹਾ ਗੁਰੂ ਕੇ ਕੁੱਤਿਆਂ ਨੂੰ ਵੀ ਕਮੀ ਨਹੀਂ, ਇਹ ਬਚਨ ਕਿਹਾ। ਤਬ ਹਿੰਦੂ ਮੁਸਲਮਾਨ ਨਾਉ ਧਰੀਕ ਲੱਗੇ ਆਖਣ। ਮੁਸਲਮਾਨ ਆਖਣ ਲੱਗੇ ਅਸੀਂ ਦੱਬਾਂਗੇ, ਹਿੰਦੂ ਆਖੇ ਆਖਣ ਲੱਗੇ ਅਸੀਂ ਜਲਾਹੇਂਗੇ। ਤਬ ਬਾਬੇ ਆਖਿਆ, ਕਿਉਂਕਿ ਝਗੜਾ ਪੈ ਗਿਆ ਦੋਵਾਂ 'ਚ। ਸਤਿਗੁਰੂ ਜੀ ਦੇ ਪਿਆਰ ਵਾਲੇ ਬਹੁਤ ਹਿੰਦੂ ਸਨ, ਬੜੇ ਬੜੇ ਮੁਸਲਮਾਨ ਵੀ ਸਨ। ਬਹੁਤ ਸਾਰੇ ਤਾਂ ਗੁਰੂ ਸਾਹਿਬ ਜੀ ਦੇ ਸਿੱਖ ਸੀ ਜਿਨ੍ਹਾਂ ਨੇ ਨਾ ਹਿੰਦੂ ਨਾ ਮੁਸਲਮਾਨ ਧਰਮ ਦੀ ਕੋਈ ਰੀਤ ਰੱਖਣੀ ਸੀ, ਉਹਨਾਂ ਨੇ ਤਾਂ ਸਿੱਖ ਧਰਮ ਦੀ ਰੀਤ ਫੜ ਲਈ ਸੀ। ਜ਼ਿਆਦਾਤਰ ਉਹ ਲੋਕ ਵੀ ਸੀ ਜਿਹੜੇ ਹਿੰਦੂ ਵੀ ਸੀਗੇ ਤੇ ਗੁਰੂ ਸਾਹਿਬ ਨਾਲ ਪਿਆਰ ਕਰਦੇ ਸੀ, ਜਿਹੜੇ ਮੁਸਲਮਾਨ ਵੀ ਸੀ, ਮਤਲਬ ਆਪੋ ਆਪਣੀਆਂ ਰੀਤਾਂ ਨੂੰ ਵੀ ਫੜੀ ਬੈਠੇ ਸੀ, ਪਰ ਗੁਰੂ ਸਾਹਿਬ ਨਾਲ ਪਿਆਰ ਕਰਦੇ ਸੀ। ਉਹ ਇੱਕ ਦੂਜੇ ਨਾਲ ਖਹਿਬੜਨ ਲੱਗ ਪਏ। ਮੁਸਲਮਾਨ ਆਖਣ ਲੱਗੇ ਅਸੀਂ ਦੱਬਾਂਗੇ ਤੇ ਹਿੰਦੂ ਕਹਿਣ ਲੱਗੇ ਅਸੀਂ ਜਲਾਵਾਂਗੇ।
ਤਬ ਬਾਬੇ ਆਖਿਆ, ਜੋ ਤੁਸਾਂ ਦੋਹਾਂ ਵੱਲੋਂ ਦੋਹਾਂ ਵੱਲੀ ਫੁੱਲ ਰੱਖੋ, ਦਾਹਣੀ ਵੱਲ ਹਿੰਦੂਆਂ ਕੇ ਰੱਖੋ ਅਤੇ ਬਾਵੀਂ ਵੱਲ ਮੁਸਲਮਾਨਾਂ ਕੇ ਰੱਖੋ, ਜਿਸ ਦੇ ਭਲਕੇ ਹਰੇ ਰਹਿਣਗੇ। ਜੇ ਹਿੰਦੂਆਂ ਕੇ ਹਰੇ ਰਹਿਣ ਤਾਂ ਜਾਲੇਂਗੇ, ਜੇ ਮੁਸਲਮਾਨਾਂ ਕੇ ਹਰੇ ਰਹਿਣਗੇ ਤਾਂ ਦੱਬੇਂਗੇ। ਤਬ ਬਾਬੇ ਸੰਗਤ ਨੂੰ ਹੁਕਮ ਕੀਤਾ ਕੀਰਤਨ ਪੜ੍ਹਨ। ਤਬ ਸੰਗਤ ਲੱਗੀ ਕੀਰਤਨ ਪੜ੍ਹਨ, ਪੜ੍ਹਨ ਮਤਲਬ ਕੀਰਤਨ ਕਰਨ ਲੱਗੀ। ਤੇ ਇੱਥੇ ਜੋ ਸੋਹਿਲਾ ਸਾਹਿਬ ਵਾਲਾ ਸ਼ਬਦ ਹੈ, ਰਾਗ ਗੌੜੀ ਦੀਪਕੀ ਮਹੱਲਾ ਪਹਿਲਾ, ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਪਹਿਲਾ ਸ਼ਬਦ, ਉਹਦਾ ਕੀਰਤਨ ਲੱਗੀ ਸੰਗਤ ਕਰਨ। ਫਿਰ ਧਨਾਸਰੀ ਰਾਗ ਹੋਇਆ, ਫਿਰ ਆਰਤੀ ਗਾਈ, ਤਿਤ ਮਹਿਲ ਕੀਰਤਨ ਹੋਇਆ, ਸ਼ਬਦ ਤਬ ਸ਼ਲੋਕ ਪੜ੍ਹਿਆ ਅਖੀਰ ਵਿੱਚ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ, ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਬ ਸ਼ਲੋਕ ਪੜ੍ਹਿਆ, ਗੁਰੂ ਬਾਬੇ ਚਾਦਰ ਉੱਪਰ ਲੈ ਕਰਕੇ ਮੂੰਹੋਂ ਵਾਹਿਗੁਰੂ ਕਹਿ ਮੱਥਾ ਟੇਕਿਆ। ਜਬ ਚਾਦਰ ਉਠਾਵਨ ਵੇਖਿਆ ਕੁਛ ਨਹੀਂ, ਤਦੋਂ ਫੁੱਲ ਦੋਹਾਂ ਕੇ ਹਰੇ ਰਹੇ, ਫੁੱਲ ਦੋਹਾਂ ਦੇ ਹਰੇ ਆ, ਪਰ ਚਾਦਰ ਦੇ ਹੇਠਾਂ ਗੁਰੂ ਸਾਹਿਬ ਦਾ ਸਰੀਰ ਹੈ ਨਹੀਂ। ਹਿੰਦੂ ਆਪਣੇ ਲੈ ਗਏ ਤੇ ਮੁਸਲਮਾਨ ਆਪਣੇ ਫੁੱਲ ਲੈ ਗਏ। ਸਰਬੱਤ ਸੰਗਤ ਪੈਰੀਂ ਪਈ। ਬੋਲੋ ਜੀ ਵਾਹਿਗੁਰੂ। ਸੰਮਤ ਪੰਦਰਾਂ ਸੌ ਪਚਾਨਵੇਂ, ਸੰਮਤ ਪੰਦਰਾਂ ਸੌ ਪਚਾਨਵੇਂ, ਮਿਤੀ ਸੀ ਅੱਸੂ ਸੁਦੀ ਦਸਵੀਂ। ਬਾਬਾ ਨਾਨਕ ਜੀ ਸਮਾਣੇ ਕਰਤਾਰਪੁਰ, ਕਰਤਾਰਪੁਰ ਦੇ ਵਿੱਚ ਮਹਾਰਾਜ ਜੀਆਂ ਨੇ ਆਪਣਾ ਸਰੀਰ ਛੱਡਿਆ। ਸੋ ਸਾਧ ਸੰਗਤ ਜੀ, ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸੱਚਖੰਡ ਜਾਣ ਦਾ, ਦੇਹ ਤਿਆਗਣ ਦਾ ਬਿਰਤਾਂਤ ਹੈ ਜੋ ਆਪ ਜੀਆਂ ਨੇ ਸਰਵਣ ਕੀਤਾ ਹੈ। ਗੁਰੂ ਮਹਾਰਾਜ ਜੀ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਸ ਤੋਂ ਬਾਅਦ ਕੁਝ ਕੁ ਸਾਖੀਆਂ ਹਨ ਜੋ ਗੁਰੂ ਕੇ ਸਿੱਖਾਂ ਨੂੰ ਅਤਿਅੰਤ ਲਾਭਦਾਇਕ ਨੇ। ਸ੍ਰੀ ਗੁਰੂ ਜੀ ਦੇ ਭਾਵਰਿਆਂ ਦੇ ਜੀਵਨ ਝਾਕੇ ਜੋ ਗੁਰੂ ਜੀ ਦੇ ਸਮੇਂ ਹੋਏ ਤੇ ਕਿਵੇਂ ਉਹਨਾਂ ਦੇ ਦੁਆਰੇ ਆ ਗੁੰਜਾਰੇ ਪਿਛਲੇ ਵਰ੍ਹਾਂ ਵਿੱਚ ਅੱਡ-ਅੱਡ ਸਮਿਆਂ ਤੇ ਅੰਕਿਤ ਹੁੰਦੇ, ਛਪਦੇ, ਪ੍ਰਚਾਰ ਪਾਉਂਦੇ ਰਹੇ ਹਨ ਜਾਂ ਨਵੇਂ ਲਿਖੇ ਗਏ, ਉਹ ਲਗਭਗ ਸਾਰੇ ਸੰਚਿਆਂ ਵਿੱਚ ਪਿੱਛੇ ਆ ਗਏ ਨੇ। ਹੁਣ ਇਸ ਥਾਵੇਂ ਸ੍ਰੀ ਗੁਰੂ ਜੀ ਦੇ ਸਵਤ ਸਵੈ ਤੇਜ ਅਤੇ ਸਵਤੇ ਪ੍ਰਕਾਸ਼ ਭਾਵ ਸ਼ੁਭ ਗੁਣ, ਕੀਰਤ ਕਰਨੀਆਂ, ਕਮਾਲਾਂ ਤੇ ਖੂਬੀਆਂ ਸੰਬੰਧੀ ਜੋ ਖਿਆਲ ਕਦੀ-ਕਦੀ ਲਿਖੀਂਦੇ ਰਹੇ ਹਨ, ਉਹ ਅਗਲੇ ਪੰਨਿਆਂ 'ਚ ਆਉਣਗੇ। ਪਹਿਲਾਂ ਤਾਂ ਖੂਬੀਆਂ ਸੰਬੰਧੀ ਜੋ ਖਿਆਲ ਕਦੀ-ਕਦੀ ਲਿਖਦੇ ਰਹੇ, ਅਗਲੇ ਪੰਨਿਆਂ 'ਚ ਆਉਣਗੇ। ਪਹਿਲਾਂ ਕੁਝ ਇਤਿਹਾਸਕ ਗੱਲਾਂ ਦਾ ਸੰਚਿਆ ਆਵੇਗਾ ਜੋ ਕਿ ਸ੍ਰੀ ਗੁਰੂ ਜੀ ਦੇ ਜੀਵਨ ਸੰਬੰਧੀ ਗੁਰਬਾਣੀ ਤੋਂ ਚੁਣੀਆਂ ਗਈਆਂ ਨੇ। ਜਿਵੇਂ ਪਹਿਲੀ ਸਾਖੀ ਆ ਰਹੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸੰਕਲਿਤ। ਇਹ ਜਿਹੜੀ ਸਾਖੀ ਆ ਰਹੀ ਹੈ, ਇਹ ਲੇਖ ਉੱਨੀ ਸੌ ਸਤਾਰਾਂ ਈਸਵੀ ਦੇ ਗੁਰਪੁਰਬ ਪੂਨਮ ਪਰ ਖਾਲਸਾ ਸਮਾਚਾਰ ਦਾ ਸਿਰਲੇਖ ਹੋ ਕੇ ਪ੍ਰਕਾਸ਼ਿਆ ਸੀ। ਹੁਨਾਲੇ ਦੀ ਘਬਰਾਵੀਂ ਬਹਾਰ ਟੁਰ ਗਈ, ਬਰਸਾਤ ਦਾ ਜੀ ਮਚਕਾਵਾ ਮੌਸਮ ਮੁੱਕ ਗਿਆ, ਠੰਡੀ ਠੰਡੀ ਸੁਹਾਵੀ ਸੋਹਣੀ ਗੁਲਾਬੀ ਰੁੱਤ ਆ ਗਈ। ਰਾਤ ਦਾ ਸਮਾਂ, ਮਤਲਬ ਗਰਮੀ ਦਾ ਸਮਾਂ ਲਗਭਗ ਮੁੱਕਣ ਵਾਲਾ ਹੈ। ਚਾਂਦਨੀ ਖਿੜ ਰਹੀ ਆ। ਭਾਵੇਂ ਪੁੰਨਿਆਂ ਦਾ ਪੂਰਨ ਚੰਦ ਅਜੇ ਕੱਲ੍ਹ ਨੂੰ ਚੜ੍ਹੇਗਾ, ਪਰ ਅੱਜ ਵੀ ਚਾਂਦਨੀ ਦੇ ਨਿਖਾਰ ਵਿੱਚ ਕਸਰ ਨਹੀਂ ਜਾਪਦੀ। ਚੌਦਸ ਦੀ ਰਾਤ ਨੂੰ ਵੀ ਚੰਦਰਮਾ ਦੀ ਰੋਸ਼ਨੀ ਧਰਤੀ ਉੱਤੇ ਬਹੁਤ ਹੁੰਦੀ ਆ। ਇੱਕ ਘਰ ਦੀ ਛੱਤ, ਧੁਰ ਛੱਤ ਉੱਤੇ ਸਾਰਾ ਪਰਿਵਾਰ ਬੈਠਾ ਹੈ। ਵੱਡੇ ਸਰਦਾਰ ਜੀ ਹੁਣੇ ਕਿਤੋਂ ਬਾਹਰੋਂ ਆਏ ਆ ਤੇ ਪ੍ਰਸ਼ਾਦ ਛਕ ਰਹੇ ਆ। ਪ੍ਰਸ਼ਾਦ ਤੋਂ ਵਿਹਲੇ ਹੋ ਕੇ ਆਪ ਬੋਲੇ, ਪੰਜਾਬ ਦੇ ਸਾਰੇ ਪਿਆਰੇ ਪੁਰਾਣੇ ਰੰਗ ਟੁਰੇ ਜਾਂਦੇ ਆ ਤੇ ਨਵੇਂ ਰੰਗਾਂ ਨੇ ਸੋਹਣੇ ਸਵਾਦਾਂ, ਅਦੋਸ਼ ਰਸਾਂ ਤੇ ਸੁਹਾਵੇ ਚਾਵਾਂ ਨੂੰ ਵੀ ਗਵਾ ਦਿੱਤਾ ਹੈ। ਬਿਸਮਾਦੀ ਰੰਗਾਂ ਰਸਾਂ ਵੱਲੋਂ ਤਾਂ ਪਿੱਠ ਹੀ ਫਿਰੀ ਜਾ ਰਹੀ ਹੈ। ਗਿਣਤੀ, ਲੇਖਾ, ਦਿਖਾਵਾ, ਬਣਾਵਾ, ਅਕੜ ਫੂੰ, ਵਿੱਥ ਵਿੱਥ, ਪਰੇ ਪਰੇ, ਮੈਂ ਮੈਂ ਦਾ ਤੋਰਾ ਤੋਰ ਦਿੱਤਾ ਹੈ। ਜੇ ਕਿਤੇ ਕੁਛ ਡੂੰਘੀ ਵਿੱਦਿਆ ਹੈ ਤਾਂ ਨਿਰੀ ਖੁਸ਼ਕ ਅਕਲ ਵੱਲ ਨੂੰ ਜਾ ਰਹੀ ਹੈ ਤੇ ਜੀਵਨ ਦੇ ਦੂਸਰੇ ਹਿੱਸਿਆਂ ਨੂੰ ਭੁਲਾ ਰਹੀ ਹੈ। ਇਸ ਵਿਸ਼ੇ ਤੇ ਕਿੰਨੀਆਂ ਕਿੰਨਾ ਹੀ ਚਿਰ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਇੰਨੇ ਨੂੰ ਨਿੱਕੀ ਕਾਕੀ, ਜੋ ਨਾਲ ਦੇ ਘਰ ਕੁੜੀਆਂ ਨਾਲ ਖੇਡਦੀ ਬੁਝਾਰਤਾਂ ਪਾਉਂਦੀ ਪਈ ਸੀ, ਘਰ ਆ ਗਈ।
ਜਿਵੇਂ ਆਮ ਜਿਹੜੇ ਹੁਣ ਬਜ਼ੁਰਗ ਆ ਉਹ ਗੱਲਾਂ ਦੱਸਦੇ ਆ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ, ਕਿੰਨੀ ਕਿੰਨੀ ਰਾਤ ਤੱਕ ਗਲੀਆਂ ਦੇ ਵਿੱਚ ਲੜਕੇ ਤੇ ਲੜਕੀਆਂ ਇਕੱਠੇ ਖੇਡੀ ਜਾਂਦੇ। ਮਨ ਵਿੱਚ ਕਿਸੇ ਕਿਸਮ ਦੀ ਉਦੋਂ ਕੋਈ ਗਲਤ ਖਿਆਲ ਨਹੀਂ ਸੀ ਆਉਂਦਾ। ਲੜਕੇ ਵੀ ਲੜਕੀਆਂ ਵੀ ਵੱਡੀ ਰਾਤ ਤੱਕ ਹੀ ਖੇਡਦੇ ਰਹਿੰਦੇ। ਤੇ ਇਹ ਵਚਨ ਭਾਈ ਵੀਰ ਸਿੰਘ ਸਾਹਿਬ ਨੇ ਵੀ ਦੇਖੋ ਪੁਖਤਾ ਕੀਤਾ ਤੇ ਇੱਥੇ ਲਿਖਿਆ। ਉਹ ਕਾਕੀ ਘਰ ਆਈ, ਘਰ ਆ ਗਈ ਤੇ ਵੱਡੇ ਵੀਰ ਦੇ ਗਲ ਲਿਪਟ ਕੇ ਆਖਣ ਲੱਗੀ, ਵੀਰ ਜੀ ਬੁਝਾਰਤਾਂ ਪਾਓ। ਵੀਰ ਜੀ ਹੱਸ ਪਏ ਤੇ ਭੈਣ ਨੂੰ ਗੋਦੀ 'ਚ ਬਿਠਾ ਲਿਆ। ਸਰਦਾਰ ਜੀ ਮੁਸਕਰਾਏ, ਪਰ ਵੱਡੀ ਭੈਣ ਬੋਲੀ, ਵੀਰ ਜੀ ਉਹ ਗੱਲ ਹੋਈ ਨਾ ਜੋ ਹੁਣੇ ਪਿਤਾ ਜੀ ਕਹਿ ਰਹੇ ਨੇ। ਕਿੰਨੇ ਸਵਾਦਲੇ ਦਿਨ ਹੁੰਦੇ ਸੀ ਜਦੋਂ ਰਾਤਾਂ ਨੂੰ ਬੈਠ ਕੇ ਬੁਝਾਰਤਾਂ ਪਾਈਆਂ ਜਾਂਦੀਆਂ ਸੀ। ਇਹ ਪਿੰਡਾਂ ਦੇ ਵਿੱਚ ਪੁਰਾਣੇ ਸਮਿਆਂ 'ਚ, ਸ਼ਹਿਰਾਂ 'ਚ ਵੀ ਇਹ ਹੁੰਦਾ ਸੀ, ਸ਼ਾਮ ਦੇ ਸਮੇਂ ਬੈਠ ਕੇ ਸਾਰੇ ਕੋਈ ਬਾਤਾਂ ਪਾਉਂਦਾ, ਕੋਈ ਕਿਵੇਂ ਕੋਈ ਕਿਵੇਂ। ਹੁਣ ਉਹ ਸਾਰਾ ਸਮਾਂ ਜਿਹੜਾ ਟੀਵੀ ਤੇ ਫੋਨਾਂ ਆਦਿਕ ਨੇ ਸਾਡਾ ਖੋਹ ਲਿਆ। ਨਾ ਹੀ ਕਿਸੇ ਕੋਲੇ ਬੁਝਾਰਤ ਹੁਣ ਪਾਉਣ ਦਾ ਸਮਾਂ ਤੇ ਨਾ ਹੀ ਕਿਸੇ ਕੋਲੇ ਸੁਣਨ ਦਾ ਸਮਾਂ। ਪਾਉਣ ਵਾਲੇ ਵੀ ਹੈ ਨਹੀਂ ਤੇ ਹੁਣ ਸੁਣਨ ਵਾਲੇ ਵੀ ਹੈ ਨਹੀਂ, ਜਿਹਦੇ ਕਰਕੇ ਪਰਿਵਾਰ ਦਾ ਇੱਕ ਦੂਜੇ ਨਾਲੋਂ ਲਗਾਓ ਟੁੱਟ ਗਿਆ। ਵੱਡਿਆਂ ਦੇ ਜਿਹੜੇ ਤਜਰਬੇ ਸੀ, ਕਿਉਂਕਿ ਜਿਹੜਾ ਬੱਚਾ ਹੈ ਇਹ ਆਪ ਤੋਂ ਵੱਡਿਆਂ ਨੂੰ ਜਦੋਂ ਬੋਲਦਿਆਂ ਨੂੰ ਸੁਣਦਾ ਹੈ ਤੇ ਉਹਨਾਂ ਵਾਂਗੂ ਬੋਲਣਾ ਸਿੱਖਦਾ। ਵੱਡਿਆਂ ਨੂੰ ਬੈਠਿਆਂ ਨੂੰ ਵੇਖਦਾ ਹੈ, ਬੈਠਣ ਦੀ ਜਾਂਚ ਸਿੱਖਦਾ। ਤੁਰਦਿਆਂ ਨੂੰ ਵੇਖਦਾ ਹੈ, ਤੁਰਦਿਆਂ ਨੂੰ ਤੁਰਦਿਆਂ ਦੀ ਜਾਂਚ ਸਿੱਖਦਾ, ਤੁਰਨ ਦੀ। ਫਿਰ ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਆ, ਜਿਹੜਾ ਟੀਚਰ ਉਹਨਾਂ ਨੂੰ ਚੰਗਾ ਲੱਗਦਾ ਉਸ ਟੀਚਰ ਦੀ ਉਹ ਨਕਲ ਕਰਨ ਦੀ ਕੋਸ਼ਿਸ਼ ਕਰਦੇ ਆ ਬੱਚੇ। ਉਹਨਾਂ ਬੱਚਿਆਂ ਦੇ ਜੀਵਨ ਵਿੱਚ ਉਸ ਟੀਚਰ ਦੇ ਸੁਭਾਅ ਦਾ ਪਰਛਾਵਾਂ ਪੱਕਾ ਪੈ ਜਾਂਦਾ ਹੈ। ਉਸ ਟੀਚਰ ਵਾਂਗੂ ਤੁਰਨਾ, ਬਹਿਣਾ, ਉੱਦਾਂ ਦਾ ਕੱਪੜਾ ਲੀੜਾ ਪਹਿਨਣਾ, ਉਸ ਤਰ੍ਹਾਂ ਬੋਲਣਾ, ਉਸ ਤਰ੍ਹਾਂ ਤੁਰਨਾ, ਉਸ ਤਰ੍ਹਾਂ ਲਿਖਾਈ ਕਰਨੀ, ਉੱਦਾਂ ਦੀ ਲਿਖਤ ਕਰਨੀ, ਉੱਦਾਂ ਦੇ ਅੱਖਰ ਵਾਹੁਣੇ। ਜੇ ਟੀਚਰ ਜ਼ਿਆਦਾ ਤੇਜ਼ ਤਰਾਰ ਹੈ, ਕਾਹਲਾ ਹੈ, ਤਾਂ ਵਿਦਿਆਰਥੀ ਕਾਹਲੇ ਹੋ ਜਾਂਦੇ ਆ। ਜੇ ਅਧਿਆਪਕ ਸੁਸਤ ਹੈ, ਸਲੋਅ ਹੈ, ਤਾਂ ਵਿਦਿਆਰਥੀ ਬੱਚੇ ਵੀ ਉਹਦੇ ਸਲੋਅ ਹੋ ਜਾਂਦੇ ਆ। ਇਸੇ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਬੱਚਿਆਂ ਦਾ ਸੁਭਾਅ ਸੀ ਜ਼ਿਆਦਾ ਆਪਣੇ ਮਾਪਿਆਂ ਤੇ ਇਸੇ ਕਰਕੇ ਹੁੰਦਾ ਸੀ। ਅੱਜ ਦੇ ਸਮੇਂ ਦੇ ਵਿੱਚ ਇਹ ਗੱਲ ਵੇਖਣ ਚ ਆਈ ਹੈ ਕਿ ਮਾਪਿਆਂ ਦੇ ਨਾਲੋਂ ਸੁਭਾਅ ਦੇ ਵਿੱਚ ਫਰਕ ਹੈ ਬੱਚਿਆਂ ਦਾ। ਉਹਦਾ ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਬੱਚਿਆਂ ਦਾ ਲਗਾਓ ਮਾਪਿਆਂ ਦੇ ਨਾਲੋਂ ਟੁੱਟ ਗਿਆ, ਉਹ ਲਗਾਓ ਫੋਨਾਂ ਆਦਿਕ ਦੇ ਨਾਲ ਹੋ ਗਿਆ, ਜਿਹਦੇ ਕਰਕੇ ਬੱਚੇ ਆਪਣੇ ਮਾਪਿਆਂ ਦੇ ਸੁਭਾਅ ਨਾਲੋਂ ਅੱਡਰਾ ਸੁਭਾਅ ਰੱਖ ਰਹੇ ਆ। ਇਸ ਹਕੀਕਤ ਹੈ, ਇਹ ਸੱਚਾਈ ਆ ਤੇ ਇਹਦੇ ਤੇ ਪਿਛਲ ਝਾਤ ਮਾਰਨੀ ਚਾਹੀਦੀ ਆ। ਤੇ ਸ਼ਾਮ ਨੂੰ ਪਰਿਵਾਰ ਇਕੱਠਾ ਬੈਠੇ ਤੇ ਕੁਝ ਨਾ ਕੁਝ ਗੱਲਾਂ ਬਾਤਾਂ ਜ਼ਰੂਰ ਕਰੇ।
ਤਾਂ ਉਹ ਕਾਕੀ ਕਹਿਣ ਲੱਗੀ, ਜੋ ਪਿਤਾ ਜੀ ਕਹਿ ਰਹੇ ਸੀ, ਕਿੰਨੇ ਸਵਾਦਲੇ ਦਿਨ ਹੁੰਦੇ ਸੀ ਜਦੋਂ ਰਾਤ ਨੂੰ ਬੈਠ ਕੇ ਬੁਝਾਰਤਾਂ ਪਾਈ ਦੀਆਂ ਤੇ ਸਾਰਾ ਜੱਗ ਭੁੱਲ ਜਾਂਦਾ ਸੀ। ਇੱਕ ਬੁਝਾਰਤ ਬੁੱਝੀ ਜਾਵੇ ਤਾਂ ਸਵਾਦ ਦਾ ਅੰਤ ਨਹੀਂ ਸੀ ਰਹਿੰਦਾ। ਮਾਤਾ ਬੋਲੀ, ਲਾਲ ਜੀ, ਜੇ ਤੁਸੀਂ ਪੱਛਮੀ ਵਿੱਦਿਆ ਪਾ ਗਏ ਹੋ ਤਾਂ ਸਵਾਦਲੀਆਂ ਗੱਲਾਂ ਤਾਂ ਨਾ ਛੱਡੋ, ਰੁੱਖੇ ਰੁੱਖੇ ਨਾ ਹੁੰਦੇ ਜਾਓ। ਭੈਣਾਂ ਭਰਾਵਾਂ ਦੇ ਪਿਆਰ ਤੇ ਮਿੱਠੇ ਭਾਵਾਂ ਤੋਂ ਆਪਣੇ ਆਪ ਨੂੰ ਸੱਖਣਾ ਨਾ ਕਰ ਲਓ। ਨਿਰੀ ਅਕਲ ਤੇ ਓਪਰੀ ਵਿੱਦਿਆ ਤਾਂ ਮੈਂ ਵੀ ਪਈ ਵੇਖਦੀ ਹਾਂ ਕਿ ਖਰਵਾਂ ਝਾਵਾਂ ਬਣਾ ਦਿੰਦੀ ਹੈ। ਝਾਵੇਂ ਦਾ ਮਤਲਬ ਸਮਝਦੇ ਹੋਵੋਗੇ, ਜਿਹੜਾ ਪੈਰਾਂ ਆਦਿਕ ਨੂੰ ਕੂਚਣ ਦੇ ਕੰਮ ਆਉਂਦਾ ਝਾਵਾਂ, ਉਹ ਖਰਬਾ ਹੁੰਦਾ ਥੱਲਿਓਂ, ਜ਼ਿਆਦੇ ਖਰਬਾ ਹੁੰਦਾ, ਇਸ ਕਰਕੇ ਨਰਮ ਸਰੀਰ ਦੇ ਉੱਤੇ ਨਰਮ ਮਾਸ ਹੁੰਦਾ ਜਿੱਥੇ, ਉੱਥੇ ਉਹਦੀ ਵਰਤੋਂ ਨਹੀਂ ਕੀਤੀ ਜਾਂਦੀ, ਤੇ ਨਹੀਂ ਤਾਂ ਉਹ ਫਿਰ ਜ਼ਖਮ ਵੀ ਕਰ ਦਿੰਦਾ, ਉਹਨੂੰ ਝਾਵਾਂ ਕਹਿੰਦੇ ਆ। ਤਾਂ ਮਾਤਾ ਜੀ ਕਹਿਣ ਲੱਗੇ, ਨਿਰੀ ਅਕਲੀ ਨਿਰੀ ਅਕਲ ਤੇ ਓਪਰੀ ਵਿੱਦਿਆ ਤਾਂ ਮੈਂ ਵੀ ਪਈ ਦੇਖਦੀ ਹਾਂ ਕਿ ਖਰਵਾਂ ਝਾਵਾਂ ਬਣਾ ਦਿੰਦੀ ਹੈ। ਧਰਮ ਭਾਵ ਤੇ ਸੁੱਚਾ ਪਿਆਰ ਤੇ ਮਨ ਵਿੱਚ ਦਰਵਣ ਦਾ ਗੁਣ ਤੇ ਅਦੋਸ਼ ਰਸ ਇਹ ਘਟਦੇ ਜਾਂਦੇ ਆ। ਇਹ ਨੌਜਵਾਨ ਕੌਣ ਹੈ, ਕੀ ਕਰ ਰਿਹਾ, ਇਹਨਾਂ ਦਾ ਪੁੱਤਰ ਹੈ। ਇਹ ਵਰਖੁਰਦਾਰ ਇੱਕ ਹੋਣਹਾਰ ਨੌਜਵਾਨ ਜੋ ਐਮ ਏ ਪਾਸ ਕਰ ਚੁੱਕਿਆ ਹੈ ਤੇ ਵਕਾਲਤ ਪੜ੍ਹ ਰਿਹਾ, ਪਰ ਇਹਨਾਂ ਦੀ ਵਿੱਦਿਆ ਵਿੱਚ ਲਾਇਕ ਪਿਤਾ ਨੇ ਕੁਛ ਕੁ ਰਹਿਨੁਮਾਈ ਆਪਣੇ ਹੱਥ ਰੱਖੀ ਹੋਈ ਸੀ। ਪੁੱਤਰਾਂ ਨੂੰ ਸਦਾ ਵਿੱਦਿਆ ਦੇ ਤਤਸਾਰ ਵੱਲ ਝੁਕਾਉਂਦੇ, ਉੱਚੇ ਆਦਰਸ਼ ਸਮਝਾਉਂਦੇ ਤੇ ਆਤਮ ਸੁਖ ਦੀ ਰਹਿਨੁਮਾਈ ਕਰਦੇ ਰਹਿੰਦੇ ਸੀ। ਆਪਣੀ ਪ੍ਰਾਗਲਭ ਬੁੱਧੀ ਤੇ ਸੱਚੀ ਕਰਨੀ ਤੇ ਕਰਮ ਦੀ ਰਸਗਿਅਤਾ ਕਰਕੇ ਉਹ ਬੇਟੇ ਨੂੰ ਆਪਣੇ ਅੰਤਰੀਵ ਤੇ ਬਾਹਰਲੇ ਤਜਰਬੇ ਦੀਆਂ ਮਰਮੀ ਗੱਲਾਂ ਦੱਸਣ ਦੀ ਐਸੀ ਯੋਗਤਾ ਰੱਖਦੇ ਸੀ ਕਿ ਆਪਣੀ ਡੂੰਘੀ ਵਿਚਾਰ ਬੇਟੇ ਨੂੰ ਉਹਨਾਂ ਦੇ ਅੱਗੇ ਝੁਕਾ ਦਿੰਦੀ ਸੀ ਤੇ ਸਫਲ ਵਿਦਵਾਨ ਤੇ ਕਰਨੀ ਵਾਲਾ ਵਿਦਵਾਨ ਬਣਾਉਣ ਵੱਲ ਪ੍ਰੇਰਦੀ ਰਹਿੰਦੀ ਸੀ। ਅੱਜ ਵੀ ਜਦ ਆਪਣੇ ਕਾਕੇ ਦੀ ਮਾਂ ਵੱਲੋਂ ਇੱਕ ਐਸਾ ਵਾਕ ਸੁਣਿਆ ਜੋ ਸੀ ਤਾਂ ਸਧਾਰਨ ਪਰ ਸੀ ਠੀਕ ਤੇ ਬੜੇ ਵਿਸਥਾਰ ਹੋ ਸਕਣ ਵਾਲੀ ਅਕਲਮੰਦੀ ਦਾ, ਤਾਂ ਸਰਦਾਰ ਜੀ ਲਾਲ ਜੀ ਵੱਲ ਪਿਤਰੀ ਪ੍ਰੇਮ ਨਾਲ ਤੱਕੇ ਤੇ ਬੋਲੇ, ਬੇਟੇ ਵੱਲ। ਲਾਲ ਜੀ ਦਾ ਮਤਲਬ ਪੁੱਤਰ। ਲਾਲ ਜੀ, ਤੁਹਾਡੀ ਮਾਤਾ ਨੇ ਇੱਕੋ ਟੱਪਾ ਕਿਹਾ, ਪਰ ਉਹ ਸੰਗੀਤਕ ਹੈ, ਉਸ ਵਿੱਚ ਅਕਲ ਵੀ ਹੈ, ਰਸ ਵੀ ਹੈ, ਤਿਆਗ ਵੀ ਹੈ, ਸਵਾਦ ਵੀ ਹੈ। ਬੇਟੇ ਨੇ ਪੁੱਛਿਆ, ਪਿਤਾ ਜੀ ਉਹ ਕਿਵੇਂ? ਪਿਤਾ ਨੇ ਕਿਹਾ, ਲਾਲ ਜੀ, ਇਨਸਾਨ ਇੱਕ ਮਿਸ਼ਰਤ ਸ਼ੈ ਹੈ। ਮਿਸ਼ਰਤ ਦਾ ਮਤਲਬ ਮਿਕਸਡ, ਵੀ ਇੱਕ ਤੋਂ ਵੱਧ ਚੀਜ਼ਾਂ ਜਿੱਥੇ ਇਕੱਠੀਆਂ ਕਰਦੀ ਉਹਨਾਂ ਨੂੰ ਕਹਿੰਦੇ ਆ ਮਿਸ਼ਰਤ। ਕਿਸੇ ਇੱਕ ਆਸ਼ੇ ਭਾਵ ਜਾਂ ਵਸਤੂ ਦਾ ਬਣਿਆ ਹੋਇਆ ਨਹੀਂ। ਇਸ ਦੇ ਅੰਦਰ ਬਲਬਲੇ ਹੈ, ਮਨ ਹੈ, ਮਨ ਦੇ ਉਛਾਲ ਹੈ, ਫਿਰ ਬੁੱਧੀ ਦੀ ਰਹਿਨੁਮਾਈ ਸੇਧ ਬੱਝਵੀਂ ਤੇ ਰੁੱਖੀ ਰੁੱਖੀ ਹੁੰਦੀ ਹੈ।
ਫਿਰ ਸਾਡੇ ਅੰਦਰ ਦਇਆ ਹੈ, ਤਿਆਗ ਹੈ, ਪ੍ਰੇਮ ਹੈ, ਉਤਸ਼ਾਹ ਹੈ। ਸੁੰਦਰਤਾ ਦੇ ਝਲਕੇ ਤੇ ਕੋਈ ਮਨ ਪਰ ਪ੍ਰਤੀਤ ਦੇਣ ਵਾਲਾ ਰਸ ਅਨੁਭਵ ਹੈ। ਆਪੋ ਵਿੱਚ ਟਿਕਾਓ ਦੀ ਕੋਈ ਹਾਲਤ ਹੈ, ਉਸ ਵਿੱਚ ਠੰਡ, ਸੁਆਂ ਤੇ ਮਗਨਤਾ ਹੈ। ਸੋ ਕਈ ਗੱਲਾਂ ਦਾ ਸੰਗਮ ਹੈ ਇਨਸਾਨ। ਪੁੱਤਰ ਨੇ ਪੁੱਛਿਆ, ਜਰਾ ਖੋਲ੍ਹ ਕੇ ਦੱਸੋ ਨਾ ਜੀ। ਪਿਤਾ ਨੇ ਕਿਹਾ, ਸਾਡੇ ਅੰਦਰ ਇੱਕ ਤਾਂ ਬਲਬਲੇ ਉਹ ਨੇ ਜੋ ਪਸ਼ੂਆਂ ਨਾਲ ਸਾਂਝੇ ਆ। ਇਹਨਾਂ ਨੂੰ ਹੱਦਬੰਦੀ ਵਿੱਚ ਰੱਖਣ ਵਾਸਤੇ ਤੇ ਦਰੁਸਤ ਵਰਤਾਓ ਵਿੱਚ ਵਰਤਣ ਵਾਸਤੇ ਹੈ ਅਕਲ ਜਾਂ ਬੁੱਧੀ। ਵੀ ਸਾਡੇ 'ਚ ਉਹ ਗੁਣ ਨੇ ਜਿਹੜੇ ਪਸ਼ੂਆਂ 'ਚ ਗੁਣ ਹੁੰਦੇ ਆ, ਮਨੁੱਖ ਦੇ ਵਿੱਚ ਵੀ ਉਹ ਗੁਣ ਹੈ ਜਿਹੜੇ ਪਸ਼ੂਆਂ 'ਚ ਹੁੰਦੇ ਆ। ਤੇ ਉਹਨਾਂ ਗੁਣਾਂ ਨੂੰ ਕੰਟਰੋਲ ਵਿੱਚ ਰੱਖਣ ਵਾਸਤੇ ਸਾਡੇ ਕੋਲੇ ਬੁੱਧੀ ਆ। ਅਕਲ ਮਾਂਜੀ ਦੀ ਹੈ ਵਿੱਦਿਆ ਨਾਲ, ਜਿਵੇਂ ਬਰਤਨ ਮਾਂਜਦੇ ਆ ਨਾ ਰੇਤੇ ਨਾਲ, ਅਕਲ ਨੂੰ ਵੀ ਮਾਂਜਣਾ ਪੈਂਦਾ। ਕਾਹਦੇ ਨਾਲ? ਉਹ ਵਿੱਦਿਆ ਨਾਲ ਤੇ ਨਿੱਜ ਤਜਰਬੇ ਨਾਲ। ਪਰ ਅਕਲ ਨਾਲ ਮਨ ਦੇ ਬਲਬਲੇ ਨੂੰ ਰੋਕਾਂ ਪਾਉਂਦੀਆਂ ਇੱਕ ਰੁੱਖਾਪਣ ਤੇ ਗਮਰੁੱਠਤਾ ਜਿਹੀ ਆ ਜਾਂਦੀ ਹੈ। ਇਹ ਗੁੰਮਰੁੱਠਤਾ ਵਧੇ ਤਾਂ ਸਰੀਰ ਤੇ ਮਨ ਰੋਗੀ ਕਰ ਦੇਣ ਦਾ ਅਸਰ ਵੀ ਰੱਖਦੀ ਹੈ। ਇਸ ਦੇ ਖਰਬੇਪਣ ਤੇ ਕੋਰਾਪਣ ਨੂੰ ਨਰਮ ਕਰਨ ਲਈ, ਉੱਚੇ ਰਸਾਂ ਵਿੱਚ ਪ੍ਰਵੇਸ਼ ਕਰਨ ਲਈ ਫਿਰ ਉੱਥੇ ਬਲਬਲਿਆਂ ਨਾਲ ਅਕਲ ਨੂੰ ਰੰਗੀਦਾ ਹੈ। ਵੀ ਬਲਬਲਿਆਂ ਦੀ ਗੱਲ ਆ ਗਈ, ਫਿਰ ਬਲਬਲੇ ਆਉਣੇ ਚਾਹੀਦੇ ਆ। ਇਸ ਰੰਗਣ ਨਾਲ ਮਨ ਸੋਹਣੀ ਰੋਕ ਵਿੱਚ ਵੀ ਆ ਜਾਂਦਾ ਹੈ, ਅਰੋਗ ਵੀ ਰਹਿੰਦਾ ਤੇ ਜੀਵਨ ਦਾ ਰਸ ਵੀ ਮਾਣੀਦਾ ਹੈ। ਹਾਂ, ਆਪਾ ਉੱਚਾ ਹੋ ਕੇ ਉੱਚੇ ਰਸਾਂ ਨੂੰ ਮਾਣਦਾ ਹੈ, ਜਿਸ ਤੋਂ ਅੱਗੇ ਫਿਰ ਆਤਮ ਸੁੱਖ ਦੱਸੀਦਾ ਹੈ। ਪੱਛਮੀ ਵਿੱਦਿਆ ਦੀ ਜਿੱਥੋਂ ਤਾਈਂ ਇਹ ਹੁਣ ਤਾਈਂ ਜਿੱਥੇ ਤੱਕ ਉਪੜੀ ਆ ਜਾਂ ਸਾਡੇ ਲੋਕ ਲੋਕਾਂ ਨੇ ਪੜ੍ਹਿਆ ਹੈ, ਵੱਡੀ ਕਮੀ ਇਹ ਹੈ ਕਿ ਇਹ ਅਕਲ ਜਾਂ ਦਲੀਲ ਤੇ ਜਾ ਕੇ ਬਸ ਕਹਿ ਕੇ ਅੱਗੇ ਦਾ ਦਰ ਖੜਕਾਉਣੋਂ ਰੁਕ ਖੜੋਂਦੀ ਹੈ ਤੇ ਖਰਵੀਂ ਹੋ ਕੇ ਹੋਰ ਉੱਚੀ ਗੱਲ ਨੂੰ ਟਿਚਕਰਾਂ ਕਰਨ ਵੱਲ ਲੈ ਜਾਂਦੀ ਹੈ। ਤੇ ਜੇ ਇਹ ਠੀਕ ਟੁਰੇ ਤਾਂ ਆਦਮੀ ਨੂੰ ਕੁਛ ਵੱਖਰਾ ਅੱਡਰਾ ਰਹਿਣ ਵਾਲਾ ਰੁੱਖਾ ਰੁੱਖਾ ਜਿਹਾ ਬਣਾ ਦਿੰਦੀ ਹੈ। ਤੁਸੀਂ ਆਮ ਹੀ ਵੇਖਣਾ, ਜਿਹੜੇ ਬਾਹਲੇ ਪੜ੍ਹੇ ਲਿਖੇ ਲੋਕ ਹੁੰਦੇ ਆ, ਉਹ ਆਮ ਲੋਕਾਂ ਤੋਂ ਪਰਿਵਾਰ ਦੇ ਵਿੱਚ ਵੀ ਉਹ ਥੋੜ੍ਹੀ ਦੂਰੀ ਜਿਹੀ ਬਣਾ ਲੈਂਦੇ ਆ, ਜ਼ਿਆਦਾ ਪੜ੍ਹੇ ਲਿਖੇ ਲੋਕ। ਆਮ ਤੌਰ ਤੇ ਇਸ ਨਾਲ ਖੁਦੀ ਤੇ ਖੁਦਗਰਜੀ ਵਧ ਰਹੀ ਹੈ। ਜਾਂ ਸ਼ਾਇਦ ਇਉਂ ਆਖਣਾ ਵਧੇਰੇ ਠੀਕ ਹੈ ਕਿ ਲੋਕੀ ਪੱਛਮੀ ਵਿੱਦਿਆ ਇੰਨੀ ਥੋੜ੍ਹੀ ਪਾਉਂਦੇ ਹਨ ਕਿ ਆਪਣੀ ਇਸ ਸਿੱਖਿਅਤ ਹੋਈ ਅਕਲ ਨੂੰ ਸੰਪੂਰਨ ਜੀਵਨ ਸਮਝ ਕੇ ਅਟਕ ਖੜੋਂਦੇ ਆ। ਪਰ ਲਾਲ ਜੀਓ, ਅਸੀਂ ਨਿਰੀ ਬੁੱਧੀ ਨਹੀਂ, ਨਾ ਨਿਰਾ ਮਨ ਆ। ਅਸੀਂ ਮਨ ਵੀ ਹਾਂ ਤੇ ਬੁੱਧੀ ਵੀ ਹਾਂ ਤੇ ਹੋਰ ਉਚੇਰੇ ਵੀ ਹਾਂ। ਸੋ ਸਾਨੂੰ ਉਚੇਰਾ ਜੀਵਨ ਜ਼ਰੂਰ ਲੱਭਣਾ ਚਾਹੀਦਾ। ਸਾਡਾ ਪਹਿਲਾ ਆਪਾ ਸਧਾਰਨ ਬਲਬਲਿਆਂ ਵਾਲਾ ਸਾਨੂੰ ਪਸ਼ੂ ਸ਼੍ਰੇਣੀ ਤੋਂ ਉੱਚਾ ਨਹੀਂ ਬਣਾਉਂਦਾ। ਉਸ ਨਾਲ ਅਸੀਂ ਸਰੀਰਕ ਸਵਾਦਾਂ ਦੇ ਮਾਣਨ ਤੱਕ ਅੱਪੜਦੇ ਹਾਂ। ਅਕਲ ਸਾਨੂੰ ਉਹਨਾਂ ਤੋਂ ਉੱਚਾ ਬਣਾਉਂਦੀ ਹੈ ਤੇ ਆਪੇ ਨੂੰ ਸਮਝਣ, ਉਸ ਤੇ ਕਾਬੂ ਪਾਉਣ ਤੇ ਉਸ ਨੂੰ ਅਦਲ ਤੇ ਤੋਲ ਵਿੱਚ ਤੁਰਨ ਦੀ ਜਾਂਚ ਦੱਸਦੀ ਹੈ। ਬੁੱਧੀ ਬੜੀ ਸ਼ੈ ਹੈ, ਪਰ ਇਹ ਸਾਡੀ ਸਰਵੱਗਿਆ ਨਹੀਂ, ਨਾ ਸਾਡਾ ਸਾਰਾ ਜੀਵਨ ਨਿਰਾ ਬੁੱਧੀ ਮਾਤਰ ਹੈ। ਬੁੱਧੀ ਸਾਨੂੰ ਜੀਵ ਸ਼੍ਰੇਣੀ ਵਾਲੇ ਬਲਬਲਿਆਂ ਤੇ ਕਾਬੂ ਸਿਖਾਉਂਦੀ ਆ। ਉਹ ਕਾਬੂ ਕਈ ਵਾਰ ਇੰਨਾ ਕਰੜਾ ਤੇ ਜੜ੍ਹ ਹੋ ਕੇ ਪੈਂਦਾ ਹੈ ਕਿ ਅੰਦਰ ਕਈ ਪ੍ਰਕਾਰ ਦੀਆਂ ਬੱਝਾਂ ਪੈ ਕੇ ਮਨ ਦੀ ਅਰੋਗਤਾ ਨਾਸ਼ ਹੋ ਜਾਂਦੀ ਹੈ ਤੇ ਕਈ ਵਾਰ ਉਹ ਸਰੀਰ ਨੂੰ ਰੋਗੀ ਕਰ ਦਿੰਦੀ ਹੈ। ਇਸ ਲਈ ਸਤਿਗੁਰਾਂ ਨੇ ਉੱਚੇ ਭਾਵਾਂ ਵਿੱਚ ਜਾਣਾ ਸਾਨੂੰ ਦੱਸਿਆ ਹੈ। ਇਹ ਸਾਡੇ ਬਲਬਲਿਆਂ ਨੂੰ ਬੁਝਾ ਕੇ ਮੁਰਦਾ ਨਹੀਂ ਕਰਦੇ, ਸਗੋਂ ਉਹਨਾਂ ਨੂੰ ਅਕਲ ਦੇ ਬਾਰੇ ਵਿੱਚੋਂ ਖਿੱਚ ਕੇ ਫਿਰ ਕੋਮਲ ਤੇ ਉੱਚਿਆਂ ਕਰਕੇ ਸਾਨੂੰ ਕਿਸੇ ਰਸ ਵਿੱਚ ਰੱਖਦੇ ਹਨ ਤੇ ਆਪਾ ਸਰੀਰਕ ਰਸ ਮਾਨਣ ਅਤੇ ਬੁੱਧੀ ਦੇ ਸਿੱਖਿਆ ਤਿਆਗਾਂ ਤੋਂ ਉੱਚਾ ਉੱਠ ਕੇ ਆਪ ਦੇ ਅਨੁਭਵ ਵਿੱਚ ਰਸ ਲੈਂਦਾ ਹੈ ਤੇ ਇਸ ਸਵੈ ਅਨੁਭਵ ਤੋਂ ਅਗੇਰੇ ਪਰਮਾਤਮਾ ਦੀ ਸ਼ਰਨ ਜਾਂ ਮੇਲ ਦੇ ਰਸ ਵਿੱਚ ਲੈ ਜਾਂਦਾ ਹੈ। ਮੇਰਾ ਮਤਲਬ ਇਹ ਹੈ ਕਿ ਇਨਸਾਨ ਜੋ ਆਪਣੀ ਤਰੱਕੀ ਸਰਬ ਅੰਗਾਂ ਵਿੱਚ ਕਰਦਾ ਹੈ, ਉਹ ਫੇਰ ਇੱਕ ਸ਼ਖਸੀਅਤ ਬਣ ਜਾਂਦਾ ਹੈ। ਨਿਰੀ ਇੱਕ ਪੱਖ ਦੀ ਤਰੱਕੀ ਇਸ ਨੂੰ ਇੱਕਵਾਸੀ ਤਰੱਕੀ ਦਿੰਦੀ ਆ, ਪਰ ਇਹ ਵਿਅਕਤੀ ਮਾਤਰ ਬਣਾਉਂਦੀ ਆ। ਪਰ ਇਨਸਾਨ ਵਿੱਚ ਸਾਰੀਆਂ ਤਾਕਤਾਂ ਹੋਣ ਕਰਕੇ ਸਾਰਿਆਂ ਦੇ ਪਰਸਪਰ ਯੋਗ ਮਿਲਾਪ ਤੇ ਯੋਗ ਉੱਨਤੀ ਨਾਲ ਹੀ ਇਨਸਾਨ ਪੂਰੀ ਤਰੱਕੀ ਕਰ ਸਕਦਾ। ਸਾਰੀਆਂ ਤਾਕਤਾਂ ਦੇ ਮੁਨਾਸਬ ਉੱਨਤ ਹੋਣ ਦੇ ਨਾਲ ਇਨਸਾਨ ਦਾ ਪੁਰਖੱਤਵ ਸ਼ਖਸੀਅਤ ਬਣਦਾ ਇਨਸਾਨ, ਜੋ ਕਿ ਜਿਉਂਦੀ ਜਾਗਦੀ ਅਰੋਗ ਸਰਬ ਗੁਣਾਂ ਵਿੱਚ ਉੱਨਤ ਇਨਸਾਨੀ ਕਮਾਲ ਦੀ ਹਾਲਤ ਹੈ। ਐਸੇ ਉੱਨਤ ਪੁਰਖ ਨੂੰ ਦਸਵੇਂ ਪਾਤਸ਼ਾਹ ਨੇ ਖਾਲਸਾ ਕਿਹਾ। ਸੰਗਤ ਜੀ, ਇਹ ਸਮਝਣ ਯੋਗ ਗੱਲ ਆ ਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਿੱਖ ਨੂੰ ਸਤਿਗੁਰਾਂ ਨੇ ਇੱਕ ਸੰਪੂਰਨ ਇਨਸਾਨ ਬਣਾਇਆ, ਜਿੱਥੇ ਮਹਾਰਾਜ ਨੇ ਇਸ ਨੂੰ ਬਾਣੀ ਪੜ੍ਹਨ ਦਾ, ਬਾਣੀ ਨੂੰ ਸੁਣਨ ਦਾ, ਕਥਾ ਵਾਰਤਾ, ਕੀਰਤਨ, ਬੰਦਗੀ, ਭਜਨ, ਸਿਮਰਨ ਉਹ ਦਿੱਤਾ, ਤਾਂ ਉਹਦੇ ਨਾਲ ਸਤਿਗੁਰਾਂ ਨੇ ਇਹਨੂੰ ਸਾਧੂਆਂ ਵਾਲੀ ਤਰੱਕੀ ਦਿੱਤੀ ਆ। ਜਿੱਥੇ ਮਹਾਰਾਜ ਨੇ ਕਿਹਾ ਕਿਰਤ ਕਰਨੀ ਹੈ, ਤਾਂ ਕਿਰਤ ਕਮਾਈ ਕਰਨ ਦੇ ਨਾਲ ਮਹਾਰਾਜ ਨੇ ਇਸ ਨੂੰ ਦੁਨੀਆ ਦਾ ਜੀਵਨ ਦਾ ਇੱਕ ਉਹ ਪੱਖ ਦੱਸਿਆ ਜਿਹਦੇ ਨਾਲ ਇਹ ਕਿਸੇ ਤੇ ਬੋਝ ਨਹੀਂ ਬਣਦਾ, ਸਗੋਂ ਸਮਾਜ ਵਿੱਚ ਆਪਣਾ ਹਿੱਸਾ ਪਾਉਂਦਾ। ਤੇ ਜਦੋਂ ਮਹਾਰਾਜ ਨੇ ਕਿਹਾ ਵੀ ਵੰਡ ਕੇ ਛਕਣਾ, ਉਹਦੇ ਨਾਲ ਇਹ ਸਮਾਜ ਦਾ ਕਲਿਆਣਦਾਤਾ ਹੋ ਜਾਂਦਾ ਮਨੁੱਖ। ਤੇ ਜਦੋਂ ਮਹਾਰਾਜ ਨੇ ਕਿਹਾ ਵੀ ਗ੍ਰਸਤ ਮਾਰਗ ਪ੍ਰਧਾਨ ਹੈ, ਹਾਂ ਜੇ ਕੋਈ ਗ੍ਰਸਤ ਮਾਰਗ ਵਿੱਚ ਨਹੀਂ ਆਉਣਾ ਚਾਹੁੰਦਾ ਚਲੋ ਵੱਖਰੀ ਬਾਤ ਹੈ, ਪਰ ਪ੍ਰਧਾਨ ਮਾਰਗ ਗ੍ਰਸਤ ਮਾਰਗ ਹੈ। ਕਿਉਂਕਿ ਕਈ ਸਿੱਖ ਗੁਰੂ ਮਹਾਰਾਜ ਜੀਆਂ ਦੇ ਸਮੇਂ ਵੀ ਹਨ, ਭਾਵੇਂ ਬਿਰਲੇ, ਜਿਵੇਂ ਭਾਈ ਗੁਰਦਾਸ ਸਾਹਿਬ, ਉਹ ਗ੍ਰਸਤੀ ਨਹੀਂ ਸਨ, ਪਰੰਤੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਮਾਰਗ ਇਹ ਗ੍ਰਸਤ ਪ੍ਰਧਾਨ ਮਾਰਗ ਹੈ। ਤਾਂ ਉੱਥੇ ਮਹਾਰਾਜ ਨੇ ਇਹਨੂੰ ਮਨੁੱਖ ਨੂੰ ਗ੍ਰਸਤੀ ਹੋਣ ਦਾ ਉਪਦੇਸ਼ ਦੇ ਕੇ ਇਹ ਪੱਖ ਵੀ ਮਹਾਰਾਜ ਨੇ ਗੁਰੂ ਕੇ ਸਿੱਖ ਦਾ ਉਚੇਰਾ ਤੇ ਵੱਡਾ ਕਰ ਦਿੱਤਾ, ਜਿਹਦੇ ਨਾਲ ਸੰਸਾਰ ਦੀ ਲੜੀ ਤੁਰੀ ਰਹੇ, ਪਰਿਵਾਰ ਦਾ ਇੱਕ ਦੂਜੇ ਨਾਲ ਲਿੰਕ ਬਣਿਆ ਰਹੇ। ਤੇ ਪਹਿਲਾਂ ਇਹ ਆਪਣੇ ਮਾਤਾ ਪਿਤਾ ਦੀ ਸੇਵਾ ਕਰਦਾ ਰਹੇ ਬਜ਼ੁਰਗੀ ਦੀ ਉਮਰ 'ਚ, ਜਦੋਂ ਆਪ ਬਜ਼ੁਰਗ ਹੋ ਜਾਵੇ ਤਾਂ ਫਿਰ ਇਸ ਦੇ ਬੱਚੇ ਦੀ ਸਾਂਭ ਸੰਭਾਲ ਕਰਦੇ ਰਹਿਣ। ਆਮ ਤੌਰ ਤੇ ਵੇਖਣ ਵੇਖਣ ਵਿੱਚ ਆਉਂਦਾ ਹੈ ਕਿ ਜਿਹੜੇ ਗ੍ਰਸਤ ਮਾਰਗ ਵਿੱਚ ਨਹੀਂ ਹੁੰਦੇ, ਜਿਨ੍ਹਾਂ ਦੇ ਆਪਣੀ ਔਲਾਦ ਨਹੀਂ ਹੁੰਦੀ, ਤੇ ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਜਦੋਂ ਬਿਰਧ ਅਵਸਥਾ ਵਿੱਚ ਚਲੇ ਜਾਂਦੇ ਆ ਤਾਂ ਉਹਨਾਂ ਦੀ ਹਾਲਤ ਬਹੁਤ ਤਰਸਯੋਗ ਹੋ ਜਾਂਦੀ ਹੈ। ਕਈ ਵਾਰੀ ਭਾਵੇਂ ਗ੍ਰਸਤੀਆਂ ਦੀ ਵੀ ਹੋ ਜਾਂਦੀ ਹੈ, ਉਹਨਾਂ ਦੇ ਬੱਚੇ ਹੁੰਦਿਆਂ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਸੰਭਾਲ ਨਹੀਂ ਕਰਦੇ। ਪਰੰਤੂ ਜਿਹੜੀ ਔਲਾਦ ਦੇ ਵਿੱਚ ਆਪਾਪਣ ਹੁੰਦਾ ਹੈ, ਜਿਸ ਨੂੰ ਲੋਕ ਕਹਿੰਦੇ ਆ ਵੀ ਖੂਨ ਹੈ, ਉਹ ਤੋੜਿਆਂ ਵੀ ਟੁੱਟਦਾ ਨਹੀਂ ਹੁੰਦਾ। ਇਸ ਕਰਕੇ ਮਹਾਰਾਜ ਨੇ ਗੁਰਸਿੱਖ ਨੂੰ ਇੱਕ ਪੂਰਨ ਇਨਸਾਨ ਬਣਾਇਆ, ਪੂਰਨ ਇਨਸਾਨ। ਤਾਂ ਉਹ ਗੁਰਸਿੱਖ ਆਪਣੇ ਪੁੱਤਰ ਨੂੰ ਕਹਿਣ ਲੱਗੇ, ਐਸੇ ਉੱਨਤ ਪੁਰਖ ਨੂੰ ਦਸਵੇਂ ਪਾਤਸ਼ਾਹ ਨੇ ਖਾਲਸਾ ਕਿਹਾ। ਖਾਲਸਾ ਇੱਕ ਆਦਰਸ਼ਕ ਹਰ ਪਹਿਲੂ ਵਿੱਚ ਉੱਨਤ ਸ਼ਖਸੀਅਤ ਦਾ ਨਾਮ ਹੈ। ਲਾਲ ਜੀ, ਇਹ ਜਰਾ ਲੰਮੇ ਵੇਰਵੇ ਵਾਲਾ ਹਾਲ ਹੈ, ਕਦੇ ਫੇਰ ਸਹੀ। ਸੰਖੇਪ ਗੱਲ ਇਹ ਹੈ ਕਿ ਬੁੱਧੀ ਦੀ ਮਾਂਜ ਨਾਲ ਸਧਾਰਨ ਬਲਬਲੇ ਤੇ ਭਾਵਾਂ ਨੂੰ ਉੱਚਿਆਂ ਕਰਨਾ ਚਾਹੀਏ ਤੇ ਬੁੱਧੀ ਨੂੰ ਮਾਂਜਦਿਆਂ ਸਾਨੂੰ ਅਦੋਸ਼ ਰਸਾਂ, ਮਾਸੂਮ ਸਵਾਦਾਂ ਨੂੰ ਨਾਲ ਰੱਖਣਾ ਚਾਹੀਏ ਤੇ ਉੱਚੇ ਭਾਵਾਂ ਵੱਲ ਮਨ ਦੀ ਗਤੀ ਨੂੰ ਲੈ ਜਾਣਾ ਚਾਹੀਏ ਤੇ ਵਿਸਮਾਦ ਰਸ ਦੀ ਛੂਹ ਪ੍ਰਾਪਤ ਕਰਨੀ ਚਾਹੀਏ। ਇੱਧਰ ਆਪਣੇ ਭਾਵਾਂ ਨੂੰ ਗਮਰੁੱਠ ਕਰਨਾ, ਕੱਟਣਾ, ਮਾਰ ਦੇਣਾ, ਆਪੇ ਨੂੰ ਐਉਂ ਕੱਟਣਾ ਜਿਵੇਂ ਪਿਉਂਦੀ ਬੂਟੀ ਦੇ ਹੇਠਲੇ ਕਾਨੇ, ਮਤਲਬ ਪੇੜ ਨੂੰ ਕੱਟਣਾ ਹੈ। ਬੁੱਧੀ ਨੂੰ ਨਾ ਵਰਤਣਾ ਤੇ ਹੇਠਲੇ ਬਲਬਲਿਆਂ ਨੂੰ ਖੁੱਲ੍ਹ ਦੇ ਕੇ ਮੁੜ ਕੇ ਪਸ਼ੂ ਬਣਨਾ ਹੈ ਤੇ ਆਪਣੇ ਨੂੰ ਪਸ਼ੂ ਬਣਾ ਕੇ ਰੱਖਣਾ। ਦੋਹਾਂ ਨੂੰ ਇੱਕ ਦੂਜੇ ਨਾਲ ਕਿਸੇ ਟਿਕਾਣੇ ਤੇ ਲਿਆ ਕੇ ਦੋਹਾਂ ਤੋਂ ਉਚੇਰੇ ਉੱਠ ਕੇ ਆਪੇ ਦੇ ਰਸ ਵਿੱਚ ਨਾ ਜਾਣਾ ਤੇ ਆਪ ਨੂੰ ਧੋਖੇ 'ਚ ਰੱਖਣਾ ਹੀ ਹੈ। ਆਪੇ ਵਿੱਚ ਆਪ ਨੂੰ ਅਨੁਭਵ ਕਰਕੇ ਪਰਮ ਆਪੇ ਵਿੱਚ ਹੋਰ ਉੱਚੇ ਨਾ ਉੱਠ ਸਕਣਾ, ਸਦਾ ਦੇ ਆਨੰਦ ਵਿੱਚ ਨਾ ਅੱਪੜ ਸਕਣਾ ਹੈ। ਸੋ ਇਹ ਗੱਲਾਂ ਬਾਤਾਂ ਪਰਿਵਾਰ ਦੀਆਂ ਆਪਸ ਵਿੱਚ ਚੱਲ ਰਹੀਆਂ ਨੇ ਤੇ ਅੱਗੇ ਕਿਹੜੀਆਂ-ਕਿਹੜੀਆਂ ਗੱਲਾਂ ਹੋਈਆਂ, ਇਹ ਪਰਮਾਰਥ ਦੇ ਬਚਨ ਨੇ ਜਿਹੜੇ ਕਿ ਆਪਾਂ ਨੂੰ ਸੁਣਨੇ ਚਾਹੀਦੇ ਆ, ਮੰਨਣੇ ਚਾਹੀਦੇ ਆ, ਪਰਿਵਾਰਾਂ ਵਿੱਚ ਲਾਗੂ ਵੀ ਕਰਨੇ ਚਾਹੀਦੇ ਆ। ਤੇ ਬਾਕੀ ਇਹ ਸਾਰਾ ਕੱਲ੍ਹ ਦੇ ਸਮੇਂ ਵਿੱਚ ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।